ਕਿੰਨਾ ਦਰਦ ਦੇ ਨਾਲ ਯਾਰ ਬੰਦਾ ਚੀਕਿਆ ਹੋਊਗਾ ਉਹ ਬੱਚਾ ਚੀਕਿਆ ਹੋਊਗਾ ਤੇ ਕਿਰੋਂ ਕਿਰੋਂ ਉਸ ਬੱਚੇ ਨੂੰ ਉਸ ਵੇਲੇ ਯਾਦ ਕੀਤਾ ਹੋਣਾ ਤੋ ਕ੍ਰਿਮੀਨਲ ਮਾਈਂਡ ਬੰਦੇ ਜਿਹਨੂੰ 7 ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜੇ ਕੇਸ ਦੇ ਵਿੱਚ ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ ਜੀ ਉੱਥੇ ਜ਼ਮੀਨ ਨਹੀਂ ਲੈ ਸਕਦੇ ਉੱਥੇ ਵੋਟ ਨਹੀਂ ਬਣਾ ਸਕਦੇ ਉੱਥੇ ਨੌਕਰੀ ਨਹੀਂ ਲੈ ਸਕਦੇ ਤੇ ਪੰਜਾਬ 'ਚ ਕਿਉਂ ਨਹੀਂ ਮਰਦੇ ਪੰਜਾਬ ਨੂੰ ਵਸਤੀ ਬਣਾਤਾ ਸ਼ਾਮਲਾਟ ਬਣਾਦਾ ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ ਨੌਕਰੀਆਂ ਲੈ ਰਿਹਾ ਵੋਟਾਂ ਤਲਾ ਤਰ ਬਣ ਰਹੀਆਂ ਨੇ ਅਸੀਂ ਕਹਿੰਦੇ ਆ ਇਹ ਕਾਨੂੰਨ ਜਿਹੜੀ ਫੈਡਰਲ ਟਰਾਂਚੇ ਦੀ ਗੱਲ ਹੈ ਜਿਹੜੇ ਰਾਜਾਂ ਦੇ ਹੱਕਾਂ ਦੀ ਗੱਲ ਹੈ ਅਧਿਕਾਰਾਂ ਦੀ ਗੱਲ ਹੈ ਉਹਦੀ ਆਵਾਜ਼ ਅੱਜ ਕਾਲਸਾ ਸਾਹਤ ਉੱਠਣੀ ਚਾਹੀਦੀ ਹੈ ਪਟਿਆਲੇ ਚ ਇੱਕ ਬੱਚਾ ਚੱਕਿਆ ਸੀਗਾ ਇੱਕ ਐਨ ਆਰ ਆਈ ਮੁੰਡੇ ਨੇ ਚਾਰ ਪੁਲਿਸ ਇੰਸਪੈਕਟਰਾਂ ਨੇ ਉਹਦਾ ਝੂਠਾ ਮੁਕਾਬਲਾ ਕਰਕੇ ਉਹਨੂੰ ਮਾਰਿਆ ਮੁੱਦਾ ਪਾਗ ਦੇ ਪਿੱਛੇ ਗੋਲੀਆਂ ਮਾਰਨ ਕਿਉਂਕਿ ਸਿੱਖ ਸੀ ਇਹਨੂੰ ਕਿਸੇ ਨੇ ਥੱਪੜ ਤੱਕ ਨਹੀਂ ਮਾਰਿਆ ਜਿਹੜੇ ਬੰਦੇ ਨੇ ਐਡੀ ਦਰਿੰਦਗੀ ਦੇ ਨਾਲ ਉਹ ਬੱਚੇ ਦਾ ਹਾਲ ਕੀਤਾ ਕਿ ਸਿੱਖਾਂ ਨਾਲ ਹੀ ਇੱਥੇ ਕਾਨੂੰਨ ਬਣਦੇ ਆ ਮਾਰਨ ਦਾ ਇੱਕ 5 ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ ਮੈਨੂੰ ਲੱਗਦਾ ਵੀ ਰਾਖਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਸ ਇਲਾਕੇ ਦੇ ਹਸ਼ਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ 5 ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ ਗੁਪਤੰਗ ਦੇ ਵਿੱਚ ਉਹਨੇ ਡੰਡਾ ਦਿੱਤਾ ਫਿਰ ਉਹਨੇ ਉਸ ਨਾਲ ਜਿੰਨਾ ਕੁ ਕੰਮ ਕਰਨਾ ਸੀ ਉਹ ਕੀਤਾ ਫਿਰ ਡੰਡਾ ਦਿੱਤਾ ਫਿਰ ਸਿਰ 'ਚ ਉਹਦੇ ਕੋਈ ਮਤਲਬ ਕਿ ਉਹਨੇ ਇੱਟ ਮਾਰੀ ਬੱਚੇ ਦੇ ਤੇ ਦੇਖੋ ਜਦੋਂ ਬੱਚੇ ਦੀ ਡੈੱਡ ਬਾਡੀ ਮਿਲੀ ਆ ਉਹਦੀ লাশ ਮਿਲੀ ਆ ਉਹਦੀ ਜਿਹੜੀ ਜੀਵ ਸੀ ਉਹ ਦੰਦਾਂ ਨਾਲ ਐ ਬੜਤੀ ਜਵਾਕ ਨੇ ਕਿੰਨਾ ਦਰਦਲੇ ਨਾਲ ਯਾਰ ਬੰਦਾ ਚੀਕਿਆ ਹੋਊਗਾ ਉਹ ਬੱਚਾ ਚੀਕਿਆ ਹੋਊਗਾ ਤੇ ਕਿਹਨੂੰ ਕਿਹਨੂੰ ਉਸ ਬੱਚੇ ਨਾਲ ਉਸ ਵੇਲੇ ਜਾਗ ਪੁੱਤਾ ਹੋਣਾ ਤੋ ਕ੍ਰਿਮੀਨਲ ਮਾਈਂਡ ਬੰਦੇ ਜਿਹਨੂੰ 7 ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜੇ ਕੇਸ ਦੇ ਵਿੱਚ ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ ਤੇ ਇੱਥੇ ਕ੍ਰਾਈਮ ਆਪਾਂ ਪਹਿਲਾਂ ਕੁੰਬੜਾਂ ਦੇ ਵਿੱਚ ਦੇਖਿਆ ਮਹਾੜੀ ਦੇ ਵਿੱਚ ਜੀ ਦੋ ਨੌਜਵਾਨ ਮਾਰੇ ਗਏ ਫਿਰ ਰੋਪੜ ਦੇ ਵਿੱਚ ਇੱਕ ਨੌਜਵਾਨ ਮਾਰਿਆ ਗਿਆ ਹੁਣ ਇੱਕ ਬੱਚਾ ਇੱਕ 35 ਸਾਲ ਦਾ ਪ੍ਰਵਾਸੀ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਕਮਾੜ ਚ ਲੈ ਜਾਂਦਾ ਉਹ ਵੀ ਪ੍ਰਵਾਸੀ ਦੀ ਬੱਚੀ ਹੁੰਦੀ ਹੈ ਬੱਚੀਆਂ ਸਾਡੀਆਂ ਸਾਰੀ ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਹੈ ਸਰਬ ਸਾਂਝੀ ਵਾਲਤਾ ਦੀ ਗੱਲ ਸਾਡੇ ਗੁਰੂਆਂ ਦਾ ਸੁਨੇਹਾ ਸੰਦੇਸ਼ ਹੈ ਸਿਧਾਂਤ ਹੈ ਪਰ ਮੈਂ ਗੱਲ ਕਹਿਣੀ ਚਾਹੁੰਦਾ ਜੇ ਅੱਜ ਵੀ ਅਸੀਂ ਨਾ ਉੱਠੇ ਸਾਡੀ ਜਿਹੜੀ ਸਥਿਤੀ ਹੈ ਭਗੋਲਕੋ ਬਦਲੀ ਜਾ ਚੁੱਕੀ ਹੈ ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ ਅਗਲੀ ਗੱਲ ਜੇ ਅੱਜ ਅਸੀਂ ਇਹ ਆਵਾਜ਼ ਜੇ Rajasthan ਦਾ ਕਾਨੂੰਨ ਹੈ ਅਮਾਚਲ ਦਾ ਕਾਨੂੰਨ ਆ ਉਤਰਾਖੰਡ ਦਾ ਕਾਨੂੰਨ ਆ ਬਾਕੀ ਸੂਬਿਆਂ ਦੇ ਕਾਨੂੰਨ ਆ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ ਉੱਥੇ ਵੋਟ ਨਹੀਂ ਬਣਾ ਸਕਦੇ ਉੱਥੇ ਨੌਕਰੀ ਨਹੀਂ ਲੈ ਸਕਦੇ ਤੇ ਪੰਜਾਬ ਕਿਉਂ ਨਹੀਂ ਬਣ ਰਿਹਾ ਪੰਜਾਬ ਨੂੰ ਬਸਤੀ ਬਣਾਤਾ ਸ਼ਾਮਲਾਟ ਬਣਾ ਰਿਹਾ ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ ਨੌਕਰੀਆਂ ਲੈ ਰਿਹਾ ਵੋਟਾਂ ਤਾਂ ਨਜ਼ਰ ਬਣ ਰਹੀਆਂ ਨੇ ਅਸੀਂ ਕਹਿੰਦੇ ਇਹ ਕਾਨੂੰਨ ਜਿਹੜੀ ਫੈਡਰਲ ਟਰਾਂਚੇ ਦੀ ਗੱਲ ਆ ਜਿਹੜੇ ਰਾਜਾਂ ਦੇ ਹੱਕਾਂ ਦੀ ਗੱਲ ਆ ਅਧਿਕਾਰਾਂ ਦੀ ਗੱਲ ਆ ਉਹਦੀ ਆਵਾਜ਼ ਅੱਜ ਅਕਾਲ ਤੱਕ ਸਭ ਤੋਂ ਉੱਠਣੀ ਚਾਹੀਦੀ ਹੈ ਕਿਉਂਕਿ ਸਿਆਸਦਾਨਾਂ ਨੇ ਤਾਂ ਵੋਟਾਂ ਦੇਖ ਲਈਆਂ ਜਿੱਧਰ ਵੋਟਾਂ ਵੱਧ ਆ ਉਹਨਾਂ ਨੂੰ ਚੱਕ ਕੇ ਅੱਗੇ ਲਾ ਦੇਣਗੇ ਇਹ ਕਦੇ ਨਹੀਂ ਬੋਲਣਗੇ ਇਹਨਾਂ ਮਸਲਿਆਂ ਤੇ ਜਿਹਦੀਆਂ ਵੋਟਾਂ ਉਹਨਾਂ ਨੇ ਵੋਟਾਂ ਬਦਲ ਰਿਆਂ ਸਰਪੰਚਤਾ ਬਣ ਲੱਗੇ ਕਾਉਂਸਲਰ ਤਾਂ ਬਣ ਲੱਗੇ ਪ੍ਰਧਾਨਤਾ ਬਣ ਲੱਗੇ ਐਮਐਲਏ ਬਣਨਗੇ ਇਹ ਇਕਾਲਤਾ ਸਹਾ ਜਿਹਦਰ ਨੂੰ ਮੈਂ ਅਪੀਲ ਕਰਦਾ ਇਸ ਜਗ੍ਹਾ ਤੇ ਖੜ ਕੇ ਕਿ ਉਹ ਇਹ ਆਵਾਜ਼ ਬੁਲੰਦ ਕਰਨ ਲੋਕਾਂ ਜਾਣ ਵੀ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਫੌਰੀ ਬਣਾਉਣ ਦੀ ਲੋੜ ਹੈ ਨਹੀਂ ਨੁਕਸਾਨ ਬਹੁਤ ਹੋਣਾ ਮੈਂ ਲੋਕਾਂ ਨੇ ਵੀ ਕਹਿਣਾ ਹਿੰਸਕ ਹੋਣ ਦੀ ਲੋੜ ਨਹੀਂ ਹੈਗੀ ਸ਼ਾਂਤਮਈ ਤਰੀਕੇ ਨਾਲ 27 ਦੀਆਂ ਵੋਟਾਂ ਦੇ ਵਿੱਚ ਏਜੰਡਾ ਇਹਨਾਂ ਸਿਆਦਤਾਂ ਦੇ ਅੱਗੇ ਰੱਖੋ ਪਾਰਟੀਆਂ ਦੇ ਅੱਗੇ ਰੱਖੋ ਵੀ ਜਿਹੜਾ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਇੱਥੇ ਕਾਨੂੰਨ ਲੈ ਕੇ ਆਵਾਂਗੇ ਬਾਹਰਲਾ ਬੰਦਾ ਜ਼ਮੀਨ ਨਾਲ ਲਵੇ ਬਾਹਰਲਾ ਨੌਕਰੀ ਨਾਲ ਲਵੇ ਤੇ ਬਾਹਰਲਾ ਬੋਟ ਨਾ ਬਣਾਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੀ ਉਹਨਾਂ ਨੂੰ ਅੱਗੇ ਲੈ ਕੇ ਉਹ ਅਸੀਂ ਗਲੀਆਂ ਨਾਲੀਆਂ ਪਿੱਛੇ ਨਜ ਪਿੱਛੇ ਤੁਰੇ ਫਿਰਦੇ ਆ ਤੇ ਪੰਜਾਬ ਦਾ ਸਾਰਾ ਕੁਝ ਤਬਾਹ ਹੋ ਜਾਣਾ ਬਾਈ ਤੁਸੀਂ ਜਿਹੜੀ ਤੁਸੀਂ ਸ਼ਿਆਲਕੁਰ ਤੇ ਬੱਚੀ ਦੀ ਗੱਲ ਕੀਤੀ ਸੀਗੀ ਉਸ ਦੀ ਭੈਣ ਪੁੱਬਾ ਮਾਰ ਮਾਰ ਕੇ ਕਹਿ ਰਹੀ ਸੀਗੀ ਕਿ ਜਿਵੇਂ ਉਹਨੇ ਮੇਰੇ ਭਰਾਣਾ ਕੀਤਾ ਸਰਕਾਰ ਵੀ ਉਸ ਨੂੰ ਉਸ ਤਰੀਕੇ ਮਾਰੇ ਕੀ ਲੱਗਦਾ ਕਿ ਜੋ ਇਹ ਕਾਂਡ ਇੱਥੇ ਇੱਥੇ ਸਿੱਖਾਂ ਨੂੰ ਮਾਰਿਆ ਜਾਂਦਾ ਪਟਿਆਲੇ ਚ ਇੱਕ ਬੱਚਾ ਚੱਕਿਆ ਸੀਗਾ ਇੱਕ ਐਨ ਆਰ ਆਈ ਮੁੰਡੇ ਨੇ ਚਾਰ ਪੁਲਿਸ ਇੰਸਪੈਕਟਰਾਂ ਨੇ ਉਹਦਾ ਝੂਠਾ ਮੁਕਾਬਲਾ ਕਰਕੇ ਉਹਨੂੰ ਮਾਰ ਮੁੱਦਾ ਪਾਗ ਦੇ ਪਿੱਛੇ ਗੋਲੀਆਂ ਮਾਰੀਆਂ ਕਿਉਂਕਿ ਸਿੱਖ ਸੀ ਇਹਨੂੰ ਕਿਸੇ ਨੇ ਥੱਪੜ ਤੱਕ ਨਹੀਂ ਮਾਰਿਆ ਜਿਹੜੇ ਬੰਦੇ ਨੇ ਐਡੀ ਦਰਿੰਦਗੀ ਦੇ ਨਾਲ ਉਹ ਬੱਚੇ ਦਾ ਹਾਲ ਕੀਤਾ ਇਹ ਸਿੱਖਾਂ ਨਾਲ ਹੀ ਇੱਥੇ ਕਾਨੂੰਨ ਬਣਦੇ ਆ ਮਾਰਮਦਾਉਣ ਵਾਲੇ ਦੂਜਿਆਂ ਨਾਲ ਇੱਥੇ ਕੋਈ ਕਾਨੂੰਨ ਨਹੀਂ ਬਣਦਾ ਕੀ ਲੱਗੇ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ ਖਾਸ ਕਰਕੇ ਜੋ ਯੂਪੀ ਬਿਹਾਰੀ ਆ ਕਿਉਂ ਨਾ ਹੋਵੇ ਇੱਥੇ ਬੰਦਾ ਕ੍ਰਾਈਮ ਕਰਦਾ ਇੱਥੇ ਕ੍ਰਾਈਮ ਕਰਕੇ ਉਹਦੇ ਪਰਚਾ ਹੁੰਦਾ ਜੇਲ੍ਹ ਚੱਲਿਆ ਜਾਂਦਾ ਉਸ ਤੋਂ ਬਾਅਦ ਛੁੱਟੀ ਆਉਂਦਾ ਪੈਰੋਲ ਜੀ ਨੂੰ ਕਹਿੰਦੇ ਆਪਾਂ ਜੇਲ੍ਹ ਚ ਛੁੱਟੀ ਆਉਂਦਾ ਛੁੱਟੀ ਆਇਆ ਪਗੋੜਾ ਹੋ ਜਾਂਦਾ ਕਿੱਥੋਂ ਲੱਭ ਲਾਂਗੇ ਜਾ ਕੇ ਯੂਪੀ ਚੋਂ ਬਿਹਾਰ ਚੋਂ ਬੰਗਾਲ ਚੋਂ ਬੰਦਾ ਭਾਲ ਲੋਂਗੇ ਤੇ ਇਹ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਇਹਦੇ ਬਾਰੇ ਕੋਈ ਗੌਰ ਹੀ ਨਹੀਂ ਕਰ ਰਿਹਾ ਕੋਈ ਬੋਲ ਹੀ ਰਿਹਾ ਸਾਰੀ ਦੁਨੀਆ ਚੁੱਪ ਆ ਆਪਾਂ ਕੀ ਲੈਣਾ ਆਪਾਂ ਕੀ ਦੇਣਾ ਕੀ ਅਸੀਂ ਇਸ ਗੱਲ ਨੂੰ ਡੀਕਦੇ ਵੀ ਸਾਡੀ ਕੋਈ ਜਿਹਦੇ ਬੱਚੀ ਚਾੱਕ ਕੇ ਸਾਡਾ ਬੱਚਾ ਚਾੱਕ ਕੇ ਉਹਦੇ ਨਾਲ ਆ ਵਾਪਰਿਆ ਉਹਦੇ ਉੱਠਾਂਗੇ ਯਾਰ ਲੱਗਿਆ ਵੀਰੇ ਹੜ੍ਹ ਲੱਗਿਆ ਵੀਰੇ ਕੋਈ ਐਨਜੀਓ ਪਹੁੰਚੀ ਹੈ ਹਰ ਕੋਈ ਪੰਜਾਬੀ ਇੰਡਸਟਰੀ ਤੋਂ ਮੈਂ ਨਾਲ ਪਹੁੰਚਿਆ ਪਰ ਅੱਜ ਲੱਗਦਾ ਨਹੀਂ ਸਿਆ ਜੀ ਇਸ ਮੀਟਿੰਗ ਨਹੀਂ ਮੈਂ ਮੈਂ ਤਾਂ ਚਲੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਜਿਹੜਾ ਸਰ ਸਾਨੂੰ ਮੈਂ ਕਹਿਣਾ ਚਾਹੁੰਦਾ ਕਿ ਇੱਥੇ ਘੱਟੋ-ਘੱਟ ਕੋਈ ਕੰਟਰੋਲ ਰੂਮ ਹੋਵੇ ਹਰ ਸੰਸਾਦ ਇੱਥੇ ਪਤਾ ਹੋਵੇ ਕਿੜੇ ਨੂੰ ਕਿੰਨਾ ਫੰਡ ਆਇਆ ਕਿੰਨਾ ਰਸਨਾ ਇਹਦੇ ਕਿੰਨਾ ਅੱਗੇ ਵੰਡਿਆ ਗਿਆ ਇਹਦੀ ਕੋਈ ਪਾਰਦਰਸ਼ਤਾ ਹੀ ਨਹੀਂ ਕਰੋੜ ਆ ਗਿਆ 2 ਕਰੋੜ ਆ ਗਿਆ ਮoure 20 ਲੱਖ ਵੰਡਿਆ ਬਾਕੀ ਪਤਾ ਨਹੀਂ ਕਿੱਧਰ ਜਾਂਦਾ ਜੁਹਦਾ ਨਹੀਂ ਹੁਣ ਤਾਂ ਕੋਈ ਐ ਅਜੇ 50 ਤਾਂ ਮੈਨੂੰ ਫੋਨ ਕਰਦੇ ਆ ਭਾਈ ਲੱਖ ਭੇਜਣਾ 2 ਲੱਖ ਮਾ ਨਾ ਮੇਰੀ ਐਨ ਜੀਓ ਤੇ ਨਾਮ ਐ ਕੰਮ 'ਚ ਪੈਣਾ ਮੈਂ ਕੋਲੇ ਦਲਾਲੇ ਜਮੂਨੀ ਕਾਲਾ ਕਰਾਉ ਤੁਸੀਂ ਜੇ ਭੇਜਣਾ ਤਾਂ ਸਿੱਧਾ ਪੰਡਾਂ ਦੇ ਵਿੱਚ ਡਿਊਟੀਆਂ ਲਾਓ ਮੁੰਡਿਆਂ ਦੀ ਉਹਨਾਂ ਨੂੰ ਕਹੋ ਵੀ ਪੜਤਾਲ ਕਰਕੇ ਪੈਸੇ ਸਿੱਧੇ ਲਾਓ ਨਹੀਂ ਫਲਾਨੀ ਜਿਹੇ ਬੰਦੇ ਨੂੰ ਭੇਜਣਾ ਫਲਾਨੇ ਨੂੰ ਭੇਜਣਾ ਮੈਂ ਜੇ ਉਹ ਨਹੀਂ ਲਹੋਣੀਆਂ ਲਹਾਈ ਜਾਓ ਤੁਸੀਂ ਸਿੱਧਾ ਅੱਗੇ ਤੱਕ ਭੇਜ ਦਿਓ ਫਿਰ ਵੀ ਤੁਹਾਡੇ ਤੇ ਇਲਜ਼ਾਮ ਲੱਗਦੇ ਉਹ ਬਾਈ ਮੈਂ ਤਾਂ ਹੈ ਹੀ ਨਹੀਂ ਇਹ ਕੰਮ ਅੱਜ ਨਾ ਪੰਜੀ ਲੈਣੀਆਂ ਨਾ ਮੈਂ ਬੰਨਣੀਆਂ ਤੇ ਨਾ ਮੇਰੇ ਗਜਾਇਸ਼ ਆ ਵੀ ਮੈਂ 50000 ਜਾ ਕੇ ਤੇ ਗੱਲ ਹਲਾਣਾਂ ਦੇ ਦੂੰਗਾ ਮੈਂ ਤਾਂ ਮਾਤੜ ਸੋਡੇ ਵਰਗਾ ਬੰਦਾ ਠੀਕ ਹੈ ਮੈਂ ਇਹ ਕਹਾਂ ਮੈਂ ਬੰਨ ਵਾਲਾ ਬੰਦਾ ਮੇਲੇ ਮੈਂ ਤੋਜਮਾਨ ਤੇ ਜਿਹੜੇ ਡਾਈੰਗ ਇੰਡਸਟਰੀ ਦੇ ਪ੍ਰਧਾਨ ਇਹਨਾਂ ਵਿੱਚ ਬਹਿਸ ਹੋਈ ਸੀ ਨੂੰ ਸਿੱਧੇ ਤੌਰ ਤੇ ਬਲੈਕਮੇਲ ਕਰ ਦੱਸਿਆ ਗਿਆ ਉਹ ਮੈਂ ਕਹਿੰਦਾ ਦੱਸੋ ਰਾ ਸਹੀ ਮੈਂ ਕਿੱਥੇ ਬਲੈਕਮੇਲ ਰਾ ਮੈਂ ਕਿਥੇ ਚਾਹ ਦਾ ਕੱਪ ਵੀ ਪੀਤਾ ਜਿਹੜਾ ਬੰਦਾ ਪਿਛਲੇ 4-5 ਸਾਲ ਤੋਂ ਲਗਾਤਾਰ ਰੌਲਾ ਪਾ ਰਿਹਾ ਹੈ ਵੀ ਬੁੱਢੇ ਦਰਿਆ 'ਚ 11 ਪਾਤੀਆਂ ਸਤਲ ਜਰਾਂ ਪਾ ਕੇ ਮਾਰਤਾ ਦੱਖਣੀ ਮਾਲਵਾ ਸਾਰਾ ਰਾਜਸਥਾਨ ਤੱਕ ਦੇ ਲੋਕ ਮਾਰ ਲੇ 7 ਮਹੀਨੇ ਸੀ ਘਰੇ ਨਹੀਂ ਬੜੇ ਪਿੰਡੋਂ ਪਿੰਡੀ ਗਏ ਹੂੰ ਇੱਕ ਇੱਕ ਪ੍ਰਿੰਟ 80-80% ਕਾਲਾ ਪੀੜਿਆ ਕੈਂਸਰ ਟੀਵੀ ਪਤਾ ਨਹੀਂ ਕਿਹੜੇ ਕਿਹੜੇ ਜਾਂਦੇ ਜਵਾਕਾਂ ਨੂੰ ਕਿਹਦੇ ਦਿਲ ਚ ਸਰਾਖ ਹੈ ਕਿਸੇ ਦਾ ਮੂੰਹ ਦਾ ਕੈਂਸਰ ਹੈ ਉਹਨਾਂ ਲੋਕਾਂ ਨੂੰ ਠਾਣ ਦੀ ਕੋਸ਼ਿਸ਼ ਕੀਤੀ ਉਹ ਨਹੀਂ ਉੱਠ ਰਹੇ ਉਹ ਕਹਿੰਦੀ ਇਹਨਾਂ ਨੂੰ ਸਿਰਫ ਸਾਡੀਆਂ ਬੇਕੀਆ ਇਸ ਕਰਕੇ ਦੇਖ ਰਹੀਆਂ ਅਸੀਂ ਕੱਲੀਆਂ ਡਾਈੰਗਾਂ ਦੀ ਗੱਲ ਨਹੀਂ ਕਰਦੇ ਅਸੀਂ ਜਿੰਨੀਆਂ ਇਲੈਕਟ੍ਰੋਪ੍ਰਿੰਟ ਹੈਗੀਆਂ ਇੰਡਸਟਰੀ ਆ ਜਿੰਨਾਂ ਉਹਦੇ ਗੋਹਾ ਹੁਣ ਬਾਬਾ ਸੀਚੇੜ ਕੱਲਾ ਗੋਹਾ ਚੱਕ ਕੇ ਮੁੜਿਆ ਡੈਰੀਆਂ ਦਾ ਔਰ ਇੰਡਸਟਰੀ ਦੀ ਗੱਲ ਕਿਉਂ ਨਹੀਂ ਕਰਦਾ ਕੈਮੀਕਲ ਦੀ ਗੱਲ ਕਿਉਂ ਨਹੀਂ ਕਰਦਾ ਜਿਹੜੀ ਪਾਣੀ ਜੋ ਨਿਕਲ ਨਹੀਂ ਨੀ ਟ੍ਰੀਟ ਹੀ ਨਹੀਂ ਹੋ ਰਹੀ ਹੋ ਹੀ ਨਹੀਂ ਸਕਦੀ ਜਿੰਨੀਆਂ ਮਰਜ਼ੀ ਤੁਸੀਂ ਟ੍ਰੀਟਮੈਂਟ ਪਲਾਂਟ ਲਾ ਲਓ ਮਸ਼ੀਨਾਂ ਨਾਲ ਸਾਫ਼ ਕਰ ਲਓ ਉਹਦੀ ਅਸੀਂ ਗੱਲ ਕਰਦੇ ਆ ਉਹਨੂੰ ਮਤਲਬ ਸੇਕ ਲੱਗਦਾ ਉਹ ਬੰਦਾ ਕਹਿੰਦਾ ਮੈਂ ਕਹਿੰਦਾ ਯਾਰ ਇੱਥੇ ਗੁਰੂ ਘਰ ਖੜੇ ਆ ਕੋਈ ਬੰਦਾ ਇੱਕ ਪੈਸੇ ਦਾ ਸਾਫ਼ ਕਰੇ ਵਿਲੱਖੇ ਨੇ ਕਿਹੜੇ ਕੇ ਬੰਦੇ ਨੂੰ ਪੈ ਕਾਦਾ ਮੇਰਾ ਸਿਰ ਸੁੱਡੀਆਂ ਜੁੱਤੀਆਂ ਹੋਣਗੀਆਂ